ਕੇਵਲ ਇਹੀ ਇੱਕ ਇਹੋ ਜਿਹੀ ਚੀਜ਼ ਸੀ ਜਿਸ ਨੂੰ ਅਸੀਂ ਕਿਰਤ ਦੇ ਵਿੱਚ ਸ਼ਾਮਿਲ ਨਹੀਂ ਕਰਨਾ ਸੀ, ਜਿਸ ਨੂੰ ਕਿੱਤੇ ਦੇ ਵਿੱਚ ਸ਼ਾਮਿਲ ਨਹੀਂ ਕਰਨਾ ਸੀ, ਜਿਸ ਦਾ ਧੰਦਾ ਨਹੀਂ ਬਣਾਉਣਾ ਸੀ ਕਿ ਨਹੀਂ ਜੀ ਫਲਾਣਾ ਵੀ ਤਾਂ ਮਾਇਆ ਲੈਂਦਾ ਏ, ਇਹ ਤਾਂ ਭੇਟਾ ਹੁੰਦੀ ਹੈ, Gurbani ਨੂੰ ਵੇਚਦੇ ਹੈ ਜਾਂ ਮੁੱਲ ਲੈਂਦੇ ਹੈ। ਉਹ ਕਦੇ ਵੀ ਇਹਨਾਂ ਗੱਲਾਂ ਨੂੰ ਸੰਗਤ ਦੇ ਸਾਹਮਣੇ ਨਹੀਂ ਰੱਖਦੇ। ਤੇ ਫਿਰ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਕਿ ਨਹੀਂ, ਬ੍ਰਾਹਮਣ ਕੌਣ ਹੈ, ਝੂਠਾ ਪੰਡਿਤ ਕੌਣ ਹੈ, ਉਹਦੇ ਬਾਰੇ ਵੀ Gurbani ਨੇ ਦੱਸਿਆ ਸਾਨੂੰ ਕਿ ਮੱਥੇ ਟਿੱਕਾ, ਤੇੜ ਧੋਤੀ ਕਖਾਈ, ਹੱਥ ਛੁਰੀ, ਜਗਤ ਕਸਾਈ, ਨੀਲ ਬਸਤਰ ਪਹਿਰੇ ਹੋਏ ਪ੍ਰਵਾਨ, ਮਲੇਛ ਧਾਨ ਲੈ ਪੂਜੇ ਪੁਰਾਣ। ਕਹਿੰਦੇ ਕਿ ਇਹ ਨਹੀਂ ਕਿ ਸਿਰਫ ਟਿੱਕਾ ਲਾ ਲਿਆ, ਧੋਤੀ ਪਾ ਲਈ, ਬਗਲ ਦੇ ਵਿੱਚ ਛੁਰੀ ਰੱਖੀ ਹੈ ਤੇ ਲੋਕਾਂ ਨੂੰ ਵੱਢਦਾ ਪਿਆ ਰਾਮ ਰਾਮ ਦੇ ਨਾਮ ਦੇ ਉੱਪਰ। ਪਹਿਰਾਵਾ ਹੀ ਬਦਲਿਆ, ਕਿਉਂਕਿ ਇਹ ਪਹਿਰਾਵਾ ਹਰ ਧਰਮ ਦੇ ਵਿੱਚ ਹੈ। ਅੱਜ ਦੇ ਸਮੇਂ ਤੁਸੀਂ ਦੇਖੋਗੇ ਕਾਜੀ ਮੌਲਾਨੇ ਹੋ ਗਏ, ਆਪਣੇ ਸਿੱਖਾਂ ਦੇ ਵਿੱਚ ਦੇਖ ਲਓਗੇ ਬਹੁਤ ਸਾਰੇ ਪ੍ਰਚਾਰਕ ਕੱਪੜੇ ਚਿੱਟੇ ਚਿੱਟੇ ਪਾ ਲਏ, ਉੱਤੋਂ ਗਾਤਰੇ ਪਾ ਲਏ ਤੇ ਲੋਕਾਂ ਨੂੰ ਵੰਡਦੇ ਆ ਕਿ ਇੰਨੇ ਪਾਠ ਕਰੋ।